ਜੀ ਖਤਣ ਗਿਆ ਸੀ ਬਾਈ ਬਸੀ ਖਤਣ ਗਿਆ ਸੀ ਉਹ ਕੱਦ ਕੇ ਨਹੀਂ ਦੀ ਖੇਸੀ ਆ ਮੁੰਡੇ ਦਾ ਡੈੜੀ ਰੁਛਿਆ ਪੀਏ ਕਹਿੰਦਾ ਮੈਨਾ ਕੁੜਮਣੀ ਵੇਖੀ ਮੁੰਡੇ ਦਾ ਡੈੜੀ ਰੁਛਿਆ ਪੀਏ ਕਹਿੰਦਾ ਮੈਨਾ ਕੁੜਮਣੀ ਵੇਖੀ ਸ਼ੁਤਾ ਤਾਂ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ ਓਂਰਵਾਨੀ ਕਦੋਂ ਮੈਂ ਕਛਨ ਨੰਡੂ ਬੰਦੇ ਦੀ ਮੈਨਾ ਖੜਾ ਮੇਆ ਬਾਪੂ ਮੈਨਾ ਖੜਾ ਲਾ ਮੇਆ ਬਾਪੂ ਅਮ ਗਾ ਚੱਲੂਗਾ ਕਿੱਦਾਂ ਚੱਲੂਗੀ ਮੁਰਗਾ ਚੱਲੂਗਾ ਕਿ ਦਾਲ ਚੱਲੂਗੀ ਚੰਦੋ ਨੇ ਕਿ ਆ ਜਾ ਸੋਹਣਿਆ ਤੇਰੇ ਨਾਲ ਚੱਲੂਗੀ ਧੰਦੋ ਨੇ ਕਿ ਆ ਜਾ ਸੋਹਣਿਆ ਤੇ ਨਾਲ ਚੱਲੂਗੀ ਹਾਂ ਜੀ ਸਾਨੂੰ ਪਤਾ ਤੇ ਲੱਗ ਗਿਆ ਸੀਗਾ ਪਰ ਇਹ ਮਤਲਬ ਅਸੀਂ ਕਾਰਕ ਮੁੜ ਕੇ ਕੁਝ ਨਹੀਂ ਸਕੇ ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ ਮੁਰਗੇ ਲਾਲ ਬੜਾ ਕਰਾਇਆ ਪਰ ਨਹੀਂ ਮੁਰਗੇ ਸਹੀ ਨਹੀਂ ਹੋਇਆ ਏ ਤੇ ਬਾਕੀ ਜਦੋਂ ਇਹ ਹੋਇਆ ਜਨਮ ਹੋਇਆ ਵਾ ਉਦੋਂ ਤੇ ਸਾਨੂੰ ਸਰੇ ਆਮ ਫੇ ਪਤਾ ਲੱਗਿਆ ਨਾ ਵੀ ਨਹੀਂ ਇਹ ਚੱਲ ਫਿਰ ਨਹੀਂ ਸਕਦਾ ਜਿੰਦਗੀ ਬਹੁਤ ਵਧੀਆ ਪਮਾਤਮਨ ਦੀ ਕੀਪਾ ਵਾ ਆਪਾਂ ਡਹੀਂ ਬੜਵਾ ਪੂਣ ਡਹੀਂ ਆ ਬਹੁਤ ਵਧੀਆ ਡਹੀਂ ਆ ਫੜਾਇਆ ਨਹੀਂ ਪੁਲਿਸ ਲੈ ਕੇ ਆਨੇ ਪੁਲਸ ਨੇ ਫੜਾਇਆ ਪੁਲਸ ਨੇ ਫੜਾਤਾ ਹੀ ਮੈਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਜੀ ਮੈਂ ਭੱਜ ਕੇ ਆ ਗਿਆ ਮੈਂ ਭੱਜ ਕੇ ਆ ਗਿਆ ਵਾ ਤੇ ਮੈਂ ਢੂੰਗਾ ਕੱਟਾ ਉਹਨਾਂ ਨਾਲ ਕੋਟ ਕੋਟ ਕੇ ਅਚਨ ਤੁਹ ਵਾਲਾ ਕਰਤਾ ਤੁਹਾਡਾ ਕੋਟ ਕੋਟ ਕੋਈ ਤੇ ਬਿਠਣ ਨਹੀਂ ਜਾਂਦਾ ਕੰਬਲ ਬਚਾਇਆ ਥਨੇ ਹਾਂਜੀ ਮੈਡਮ ਦੀ ਛੋਟੀਆਂ ਤੋਂ ਤਾਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ ਛੋਟੀਆਂ ਤੋਂ ਕੱਢ ਨਹੀਂ ਨਿਕਲਦਾ ਬੀਜੀ ਛੋਟੀਆਂ ਤੋਂ ਫੋੜਦਾ ਨਿਕਲਦਾ ਜੀ ਨਾ ਅਜੇ ਤੱਕ ਖੱਡੀਆਂ ਨਾ ਗਾਂ ਖਣੀ ਆ ਬੀਜੀ ਮੈਨੂੰ ਹੋਰ ਪਤਾ ਨਾ ਗਿਆ ਜੋ ਤੁਮ ਮੈਂ ਉਹ ਤੁਹਾਨੂੰ ਮੜਿਆ ਮੈਨੂੰ ਹੋਰ ਪਤਾ ਨਾ ਗਿਆ ਮੈਂ ਨਹੀਂ ਤੋੜ ਸਕਣਾ ਤੇ ਵੇਖੋ ਬਾਕੀ ਪਮਾਤਮਾ ਜੋ ਕੱਢਾ ਚੰਗਾ ਕਾਟਾ ਮੈਨੂੰ ਇਦਾਂ ਦਾ ਬਣਾਇਆ ਪਪ ਮਤਮਾ ਨੇ ਮੈਨੂੰ ਕਿਹਾ ਕਿ ਬਣੇ ਡਰਾ ਪਾਟਾ ਵੇਖੋ ਜੀ ਗੱਲ ਇਹ ਆ ਦੜੀ ਆਪਣੇ ਨੂੰ ਮੈਂ ਭਗਾ ਨਾ ਮੰਮੀ ਆਪਣੀ ਨੂੰ ਭਾਬੀ ਨਾ ਇਹਨਾਂ ਨੂੰ ਵੀ ਦੜੀ ਨਾ ਮਾਤਾ ਜੀ ਨੂੰ ਵੀ ਮੰਮੀ ਨਾ ਤੇ ਇਹ ਮੇਰੇ ਦੇ ਪਾਲ ਕੱਢੇ ਆ ਬਾਪੂ ਨਾ ਜਿਹੜਾ ਮੈਨੂੰ ਜੇ ਕਿਤੇ ਪਿੰਡ ਨੂੰ ਜਾਣਾ ਵਿਚੋਂ ਜਾਣਾ ਮੇਟਾ ਚੋਂਗੋ ਸਾਡੇ ਉੱਥੇ ਨਜਦੇ ਆ ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੈ ਕੰਨਿਆਂ ਨੇ ਤੇ ਮਾਤਾ ਜੀ ਮੇਨ ਨggen ਢੰਡੇ ਪਰੰਦਾ ਤੇ ਇੰਤਲ ਨਹੀਂ ਚਾਉਂਗ ਪਿਆ ਮੈਨੂੰ ਸਹ ਜਾਂਦਾ ਗੋਣਦਾ ਇਨ ਖਾ ਗੋਵਾ ਮਨੁਹੇ ਆ ਮੈਂ ਆਪਣੇ ਮਾਪੇ ਉੱਡਾ ਨਾਨ ਰੋਸ ਨਾ ਕਹਾ ਬੇਬੇ ਦਾ ਕਹਾ ਪੂੜਾ ਕਹਾ ਇਹਨਾਂ ਨੂੰ ਵੀ ਹੁਣ ਬੜਾ ਚਾਹ ਤੂੰ ਹੀ ਹੁੰਡੇ ਜਦੋਂ ਤੂੰ ਵੰਨਦੇ ਜੀ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਮਾਤਾ ਠੀਕ ਨਹੀਂ ਦਿੰਦੇ ਭੱਜਣੋਂ ਇਦਾਂ ਮੈਂ ਇਆਂ ਕੰਡੇ ਆ ਨੋਕ ਵੀ ਜੀ ਤੁਨ ਮੈਂ ਇੱਥੇ ਵੇਖਿਆ ਕਿਤੇ ਚੱਲੀਏ ਪਛਾਣਨ ਦੇ ਵੀ ਜੀ ਤੂੰ ਹੋएगी ਜੇ ਬੁਰੇ ਮਤੋਂ ਦੇ ਮਾਤਾ ਦੇ ਅੱਦੇ ਦੁੱਖ ਕੱਟੇ ਜਾਂਦੇ ਵੇਖੋ ਜੀ ਕੰਡੇ ਛਦੂ ਮੁਠਿਆਲਾ ਨਾ ਛਦੂ ਮੁਠਿਆਲੇ ਨੂੰ ਮੈਂ ਬੜਾ ਕਹਿੰਦੇ ਰਿਹਾ ਉਨਨਹੀਂ ਵੀ ਜਦੋਂ ਉਹਨਾਂ ਕੇ ਨੂੰ ਕਹਿੰਦੇ ਹਨ ਉਹਦੀ ਸਮਝੋ ਟ੍ਰੱਕੀ ਹੁੰਦੀ ਆ ਠੀਕ ਆ ਜੀ ਉਹਦੀ ਟ੍ਰੱਕੀ ਹੁੰਦੀ ਜਦੋਂ ਕੋਈ ਕਹਿੰਨੂ ਮੜਾ ਆ ਕੇ ਨਾ ਉਹ ਸਮਝੋ ਬੰਦਾ ਕੰਮ ਜਾਂ ਬੂਖਿਆ ਵਾਲੇ ਨੂੰ ਕਿੰਨਾ ਕੋ ਕਹਿੰਦੇ ਨੇ ਬਾਕੀ ਵੀ ਮੈਂ ਅੱਜ ਤੱਕ ਨਾ ਕਹਿੰਨੂ ਨਪੜਾਈ ਪਿਆ ਮੈਂ ਆਪਣੀ ਮਿਹਨਤ ਦੇਮ ਬੰਨਣਾ ਇੱਕ ਤਨ ਬੋਲਦੇ ਆ ਕੋਈ ਚੱਕਣੀ ਪਮਾਤਮਾ ਦਾ ਹੱਥ ਲਵੇਂ ਸਿੱਟੇ ਮੇਆ ਖੂਨ ਪੰਜਾਬ ਵਿੱਚ ਅੰਨੜੇ ਮੇਆ ਖੂਨ ਪੰਜਾਬ ਵਿੱਚ ਨੜੇ ਮੰਗਾਂ ਲੈ ਚੱਕੋ ਨੀ ਤੇ ਉਸਨ ਗੁਲਾਮੀ ਹੋਣੀ ਨਹੀਂ ਸਕਾਏ ਪੈਦਾ ਹੋਇਆ ਜਿੱਥੇ ਜਹਾਜ਼ਦਾਰ ਉਹ ਨਾ ਕਹਤਾ ਵੀ ਨਹੀਂ ਇਹ ਬੱਚਾ ਬਚ ਨਹੀਂ ਸਕਦਾ ਇਹਨੂੰ ਸੇਵਾ ਕਰੋ ਘਰ ਘੜ ਕੇ ਆਈ ਵੇ ਲੈ ਤਾਂ ਘਰ ਲਿਆ ਕੇ ਸੇਵਾ ਦੀ ਮੈਂ ਤਾਂ ਗੱਡੀ ਚਲਾਉਂਦਾ ਸੀ ਉਦੋਂ ਇਹਨਾਂ ਦੀ ਦਾਦੀ ਹੀ ਨਾਲ ਇਹ ਫੇ ਲੈ ਕੇ ਘਰ ਆ ਗਏ ਮੁੜ ਕੇ ਕੁਝ ਨਹੀਂ ਇਹਦਾ ਦਾਣਾ ਪਾਣੀ ਵਧਿਆ ਸਾਡੇ ਘਰ ਦਾ ਸਾਨੂੰ ਪਤਾ ਐ ਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ ਇਹਦੇ ਸਿਰ 'ਚ ਪਾਣੀ ਭਰਿਆ ਹੱਡੀਆਂ ਨਹੀਂ ਫਿਰ ਅਹੀਂ ਉੱਥੇ ਇਲਾਜ ਕਰਾਇਆ ਜਿਵੇਂ ਦੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ ਉਦੋਂ ਤੋਂ ਬਾਅਦ ਵਿੱਚ ਲੋ ਅਹੀਂ ਜਿੱਥੇ ਵੀ ਕੋਈ ਜਾਂਦਾ ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਕਿ ਇੰਨਾ ਕੇ ਹੋ ਗਿਆ ਨਹੀਂ ਜੇ ਦਬ ਕੋਈ ਡਾਕਟਰ ਕਹਿੰਦਾ ਨਹੀਂ ਕਿ ਬਜੂਗਾ ਮੁੰਡਾ ਹੀ ਕੋਈ ਥੁੰਡਾ ਮੈਂ ਨਾ ਨਹੀਂ ਉਸ ਮੁੰਡੇ ਦਾ ਨਾ ਲਊਗਾ ਉਹ ਜਿਹੜਾ ਕਨ ਐਡਾ ਪਾ ਗਿਆ ਬੇਮਾਨੀ ਦੀ ਥੋੜੀ ਜਿਹੀ ਕੋ ਗਿਆ ਕਿ ਤੇ ਗਲਟ ਕਾ ਗਿਆ ਮਤਲਬ ਮੈਂ ਅਜਿਹੀ ਵੀ ਹਾਈ ਕੋਰਟ ਸਕਦੀ ਸੀ ਉਹਦੇ ਨਾਲ ਉਹ ਉਹ ਮੁੰਡਿਆਂ ਨੇ ਆਪੇ ਹੱਕ ਸਹੀ ਕੀਤਾ ਤੇ ਉਹਨਾਂ ਮੈਨੂੰ ਨੋਕਾਂ ਦੇ ਛਾਦੀ ਮਤ ਵੀ ਕਹਾਂਗੇ ਪਰ ਉਸ ਨੇ ਆਪਣਾ ਕਾਉਂਟ ਦਿੱਤਾ ਮੈਂ ਕਾਉਂਟ ਦੀ ਜਗ੍ਹਾ ਉਹਨੇ ਆਪਣਾ ਕਾਉਂਟ ਲੈ ਕੇ ਨਾਲ ਇੱਕ ਤਾਂ ਮੇਰਾ ਵੱਡਾ ਪੜਾ ਬੇਬਿਆਂ ਦੀ ਪੋਟੇ ਇੱਥੇ ਆ ਜਨੰਦਾ ਹੈਗਾ ਉਡਵੀ ਤੇ ਡੜਵੀ ਉਡਵੀ ਆਇਆ ਤਨਮੀ ਉਡਵੀ ਉਹਨ ਮੈਂ ਮਾ ਤਨ ਨੂੰ ਚੰਦਿਆ ਮੈਂ ਕਿ ਕੋਈ ਨਹੀਂ ਮੈਂ ਆਪਣੀ ਨਾ ਜਿੱਥੇ ਮੇਰਾ 2007 ਦਾ ਜਨਮ ਨਾ ਉੱਥੇ ਮੈਂ 2001 ਦਾ ਕੱਢੂ ਫੇਰ ਆਦੀ ਮੈਨੂੰ ਮੈਂ ਜਾ ਕੇ ਉਹ ਪੁੱਛਣਗੇ ਤੂੰ ਵਿਆਹ ਕੱਢਾਉਣਾ ਮੈਂ ਤਾਂ ਪਹਿਨਾ ਤਾਂ ਦੇਖਣਾ ਫੇਰ ਮੈਂ ਆਪ ਖਵਾਉਂਗਾ ਜੀ ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਂਦਾ ਮੈਂ ਕਿਹਾ ਮਾਤਾ ਨੂੰ ਪੁੱਛਾਂ ਮਾਤਾ ਨੂੰ ਦੋ ਜਨ ਤਮਾਦ ਹੁੰਦੀ ਮੈਂ ਤਿੰਨਾਂ ਇੰਤ ਨੂੰ ਕਹਤਾ ਕੋਈ ਬਣੋ ਬਚੋਣਾ ਮਿਆ ਮੈਂ ਬਚੋਣਾ ਬਣੋ ਮਿਆ ਕੋਈ ਘਣਾ ਵਿਆਹ ਪਾ ਇੱਕੋ ਆਮ ਬੰਦਾ ਵਾਂ ਮੈਂ ਤੰਗ ਨਹੀਂ ਕੋਈ ਨਹੀਂ ਕੋਮ ਬੰਦਾ ਵਾਂ ਮੈਂ ਤੰਗ ਨਹੀਂ ਕੋਈ ਮੈਨੂੰ ਉਹ ਸਭ ਬੰਦੇ ਨੂੰ ਮੂੰਹ ਨਹੀਂ ਨਾ ਜਿਹਦਾ ਸਟੈਂਡਰਡ ਨਹੀਂ ਕੋਈ ਪੰਜਾਬੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨੌਂਦੇ ਆ ਵੀ ਇਹ ਪੰਜਾਬ ਵਾਂਗ ਲੈਣ ਦੀ ਕੋਈ ਵੀ ਇਹ ਪੰਜਾਬ ਵਾਂਗ ਲੈਣ ਦੀ ਕੋਈ ਦਾਤੀ ਗਾਲਾ ਕੱਢਦੀ ਤੁਹਾਨੂੰ ਫਿਰ ਗਾਣਾ ਤੇ ਨਹੀਂ ਕਰਣੀ ਜਦੋਂ ਯਾਰੀ ਕਰਨ ਕੰਨਾ ਹੁੜਾ ਕਰਦੀ ਏ ਕਰਦੀ ਦਾਦੀ ਫੇਰ ਉਹਦਾ ਤੁਮ ਜਮਾਓ ਇਹਨਾਂ ਨੂੰ ਮੁੰਡਾ ਵਿਆਹ ਦੇ ਮੁੰਡੇ ਦੀ ਉਮਰ ਹੋਈ ਵੀ ਹੁਣ ਹੋਈ ਹਾਂਜੀ ਦਾਦੀ ਜੀ ਉਹ ਕੰਨਾ ਮੁੰਡਾ ਵਿਆਹ ਦੋ ਮੁੰਡੇ ਦੀ ਉਮਰ ਹੋਈ ਪਈ ਆ ਹਾਂਜੀ ਹਾਂ ਤੇ ਵੀਰ ਜੀ ਇਹੋ ਹੀ ਆਣੇ ਆ ਤੁਹਾਡਾ ਵੀਰਾਂ ਦਾ ਪਹਿਣਾ ਦਾ ਘਰ ਆਇਆਂ ਦਾ ਧੰਨਵਾਦ ਕਰਦੇ ਹਾਂ ਬਹੁਤ ਬੱਤਸਾ ਨਿਝਾਵਾ ਮੈਂ ਇਹੋ ਆਨੀ ਆਪੀ ਤੁਰ ਪਾਵਗੀ ਤੇ ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੁਰਪੇਂ ਕਹਿੰਨਾ ਮੈਂ ਉਸ ਦਿਨ ਤੇਨੂੰ ਵਿਆਹ ਦੂੰਗੀ ਮੈਂ ਕਿਹਾ ਬਾਪੂ ਹੁਣ ਤੇ ਯੂੰਬ ਕੰਮ ਕਰਨੀ ਨਹੀਂ ਤੂੰ ਇਹਨਾਂ ਰਾਮ ਕਾ ਬਾਪੂ ਆਂਦਾ ਹਾਂ ਮੈਂ ਕਿ ਮੱਕੇ ਮੇਰੇ ਕੋਈ ਕੰਮ ਤਾਂ ਉਹਨਾਂ ਨੇ ਮਾਤਾ ਨੂੰ ਵੀ ਕੰਮ ਹੀ ਦਾ ਖੜਾਣੀ ਬਾਪੂ ਨੂੰ ਵੀ ਕੰਮ ਕਰ ਰੱਖ ਲੈਣਾ ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ ਫੇਰ ਜੇ ਮੈਂ ਬੈਕ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ ਇੱਕ ਦਿਓ ਬੱਚਾ ਆਪਣਾ ਕੰਮ ਲੈ ਕੇ ਚੱਲਣ ਡਿਆ ਤੋਂ ਫੇਰ ਹੋ ਸਕਦਾ ਨਹੀਂ ਪੜਿਆ ਵੀ ਨਹੀਂਗਾ ਜਿਹੜਾ ਪੜ੍ਹ ਹੋ ਕੇ ਵੀ ਇਹਨਾਂ ਮਤਲਬ ਦਿਆ ਕਰਨ ਦੇ ਇਹਨਾਂ ਨੂੰ ਨਹੀਂ ਇਹੋ ਜੀ ਗੱਲ ਕਰਨੀ ਚਾਹੀਦੀ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਅਸੀਂ ਇਹੋ ਆਖਾਂਗੇ ਚਲੋ ਉਹਨਾਂ ਦੇਖ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਐਸੇ ਕੰਮ ਹੀ ਲਾਇਆ ਵੇ ਤੂੰ ਹੀ ਬਦਨਾਮੀ ਕਰਨੀ ਆ ਕੇ ਨਾ ਕੇ ਮੈਂ ਕੈਨ ਮੋੜਾ ਨਹੀਂ ਕੰਡਿਆ ਮੈਂ ਕੈਨ ਮੋੜਾ ਨਹੀਂ ਕੰਡਿਆ ਨਾ ਮੈਂ ਕਹਿਣਾ ਆ ਜੋ ਮर्जी ਕਹੀ ਜਾਓ ਮੈਂ ਆਪਣਾ ਕੰਮ ਰਖਣਾ ਖੜਾ ਖੇਚ ਕੇ ਠੀਕ ਆ ਜੀ ਕਿਹੜੀ ਗੱਡੀ ਆ ਤੁਹਾਡੇ ਕੋਲ ਗੱਡੀ ਉਹ ਖੜੀ ਕਰ ਲਈ ਰੰਗ ਨੂੰ ਰੂਪ ਨੂੰ ਕਾਇਆ ਨੂੰ ਰੰਗ ਨੂੰ ਕਾਇਆ ਵਾ ਕਿਉਂ ਖਨੂਟੀ ਵੇਖੋ ਅੰਛਾ ਤਾਂ ਮੈਂ ਪੋਤਾ ਬੱਬਾ ਛਿਆਂ ਦਾ ਗਿੱਦੜਾ ਤੁਹਾਡਾ ਕਿੱਥੇ ਦਾਦੇ ਆ ਮਿਟਵਾ ਚ ਗਿੱਦੜਾਂ ਦੇ ਮੂੰਹ ਬੰਦ ਕਰਦੇ ਆ ਸੱਚੇ ਬੰਦੇ ਦੇ ਗਾਣੀ ਬੰਦੇ ਬੜੇ ਡੋੜਿਆ ਅਸੀਂ ਮਿਟਵਾ ਛੱਤੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਅੱਜ ਤੁਹਾਡੇ ਮੁਲਾਕਾਤ ਹਰ ਗੋਪਾਲ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਆ ਜਿਸ ਦੀ ਉਮਰ 17 ਸਾਲ ਹੈ ਚੁਰਨ ਫਿਰਨ ਦੇ ਵਿੱਚ ਅਸਮਰਥ ਨੇ ਉਹਨਾਂ ਦੇ ਦਾਦਾ ਜੀ ਵੀ ਸਾਡੇ ਨਾਲ ਬੈਠੇ ਗੱਲਬਾਤ ਵੀ ਕਰਾਂਗੇ ਕਿਉਂਕਿ ਤੋਂ ਹਨ ਦੱਸਦੀ ਹੈ ਕਿ ਸੋਸ਼ਲ ਮੀਡੀਆ ਰਾਹੀਂ ਹਰ ਗੋਪਾਲ ਸਿੰਘ ਨੂੰ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ ਪਰ ਉੱਥੇ ਹੀ ਲੋਕ ਜਿਹੜੇ ਬੈਡ ਕਮੈਂਟ ਵੀ ਕਰ ਦਿੰਦੇ ਨੇ ਉਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਜਿਹੜਾ ਹਰ ਗੋਪਾਲ ਸਿੰਘ ਕੋ ਤੇ ਉਹਨਾਂ ਦੇ ਦਾਦਾ ਜੀ ਦੇ ਕੋਲ ਪਹੁੰਚੇ ਆ ਗੱਲਬਾਤ ਕਰਦੇ ਆ ਪਹਿਲੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ ਅਵਾਮ ਚੈਨਲ ਆ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਥੋਂ ਤੱਕ ਮੇਰੇ ਇੰਟਰਵਿਊ ਨੇ ਨਹੀਂ ਪਹੁੰਚਿਆ ਜਿਹੜੇ ਦਰਸ਼ਕ ਵੀ ਮੈਨੂੰ ਚੁੰਡੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਅੰਕਲ ਜੀ ਤੁਹਾਡਾ ਵੀ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ ਸਾਡੇ ਵੱਲੋਂ ਅਵਾਮ ਚੈਨਲ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਜਿਹੜੇ ਐਡੀ ਦੂਰੋਂ ਸਾਡੇ ਇਹੋ ਜਿਹੇ ਬੱਚੇ ਦਾ ਇੰਟਰਵਿਊ ਲੈਣ ਸਾਡੇ ਘਰ ਤੱਕ ਪਹੁੰਚੇ ਆ ਜੀ ਜੀ ਵਰਗੋਪਾਲ ਜੀ ਜ਼ਿੰਦਗੀ ਕਿਹੋ ਜੀ ਚੱਲ ਰਹੀ ਹੈ ਤੁਹਾ ਜ਼ਿੰਦਗੀ ਬਹੁਤ ਵਧੀਆ ਪਰਮਾਤਮਾ ਦੀ ਕਿਰਪਾ ਵਾ ਆਪਾਂ ਦੇ ਵੜਵਾ ਪੁੰਡੇ ਆ ਬਹੁਤ ਵਧੀਆ ਦੇ ਆ ਜੀ ਹਾਂਜੀ ਬੜੀ ਫੇਮਸ ਜੋੜੀ ਹੈ ਤੁਹਾਡੀ ਦਾਦੇ ਪੋਤੇ ਦੀ ਵੇਖੋ ਜੀ ਜੋ ਕੀਤਾ ਪਰਮਾਤਮਾ ਨੇ ਕੀਤਾ ਵਾ ਹਾਈ ਕਾਦੇ ਜੋ ਗਈ ਹਾਈ ਆਪਣਾ ਦੇ ਕੰਮ ਕਰਨ ਬਾਕੀ ਉੱਪਰ ਗਾਡੇ ਆ ਤੇ ਕੁਝ ਕੁ ਨੋਕ ਦੇ ਜਿਹੜੇ ਆ ਨੂੰ ਪਿਆ ਦੇ ਜੀ ਅੱਜ ਫਿਰ ਦਾਦੇ ਪੋਤੇ ਦਾ ਸ਼ੁਕਲ ਵੀ ਦੇਖ ਲਈਏ ਫਿਰ ਜੁਗਲਬੰਦੀ ਵੀ ਅੱਜ ਦੇਖ ਲਈਏ ਦਾਦੇ ਪੋਤੇ ਦੀ ਵੇਖ ਲਓ ਜੀ ਹਰਵੇ ਬੱਬਾ ਪਿਆ ਚੈਨੀ ਕਿਥੋਂ ਲਿਆਂਦੀ ਇਹ ਕਿ ਕਿੰਨੇ ਬਣਾ ਕੇ ਦਿੱਤੀ ਕਿ ਚੋਰੀ ਚੁੱਕੀ ਕੇ ਸੀ ਨਹੀਂ ਇਹ ਤਿੰਨ ਕਾ ਨੁੱਟੇ ਆ ਤਿੰਨ ਕਾ ਨੁੱਟੇ ਆ ਇੱਕ ਤਾਂ ਚੈਨੀ ਨੱਬੀ ਆ ਤੇ ਦੋਨੋਂ ਤਾਂ ਛਾਪਾਂ ਨੱਬੀਆਂ ਹੀ ਉਹ ਆਪਾਂ ਵੇਚਣੀਆਂ ਵਾ ਜੀ ਵੇਚਣ ਤੇਨੂੰ ਫੜਾਇਆ ਨਹੀਂ ਪੁਲਿਸ ਦੇ ਕਿਹਨੇ ਪੁਲਿਸ ਨੇ ਨਹੀਂ ਫੜਾਇਆ ਪੁਲਿਸ ਨੇ ਫੜਾਇਆ ਟਾਈਮ ਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਜੀ ਮੈਂ ਭੱਜ ਕੇ ਆ ਗਿਆ ਵਾ ਤੇ ਮੈਂ ਢੂੰਗਾ ਕਟਾਉਣਾ ਨਾਲ ਕੋਟ ਕੋਟ ਕੇ ਅੱਛਾ ਇੱਕ ਤੁਮ ਵਲਾਲ ਕਰਦਾ ਤੁਹਾਡਾ ਕੋਟ ਕੋਟ ਕੋਈ ਤੇ ਬਿਠਾ ਨਹੀਂ ਜਾਂਦਾ ਕੰਬਲ ਬਚਾਇਆ ਥਨੇ ਹਾਂਜੀ ਹਰगोपाल ਜੀ ਤੁਰਨ ਫਿਰਨ ਦੇ ਵਿੱਚ ਤੁਸੀਂ ਆ ਸਮਰਥ ਹੋ ਜਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਆਪਾਂ ਆਪਣਾ ਪਮਾਤਮਾ ਨੇ ਆਵਾ ਕੰਮ ਆਈ ਆਪਣਾ ਨੇਕੇ ਕੰਮ ਕੰਡੇ ਆ ਜਿੰਨਾ ਪਮਾਤਮਾ ਨੇ ਦਿੱਤਾ ਬੋਤਵਾ ਮੈਂ ਚਲੋ ਮੰਡੀ ਤੇ ਜੂ ਬਿਠਾਵਾ ਪਰ ਮੈਂ ਆਪਣਾ ਵੀੜੋ ਆ ਪਾ ਕੇ ਕੰਮ ਟੋਇਆ ਜੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਤੋਰਨ ਫਿਰਨ ਦੇ ਵਿੱਚ ਅਸਮਰਥ ਹੋ ਕਦੋਂ ਪਤਾ ਲੱਗਾ ਸੀ ਤੁਹਾਨੂੰ ਵੀ ਜੀ ਮੈਨੂੰ ਉਰੋਂ ਪਤਾ ਲੱਗਿਆ ਜਦੋਂ ਮੈਂ ਉਹ ਚਾ ਚੜ ਲਿਆ ਮੈਨੂੰ ਉਰੋਂ ਪਤਾ ਲੱਗਿਆ ਮੈਂ ਨਹੀਂ ਤੋੜ ਸਕਣਾ ਤੇ ਵੇਖੋ ਬਾਕੀ ਪਮਾਤਮਾ ਜੋ ਕੱਢਾ ਚੰਗਾ ਕਾਟਾ ਮੈਨੂੰ ਇਦਾਂ ਡਬ ਬਣਾਇਆ ਪਪ ਮਤਮਾ ਨੇ ਮੈਨੂੰ ਕਿਹਾ ਕਿ ਬੰਨੇ ਡਰਾ ਪਾਟਾ ਵਾ ਜੀ ਹਾਂਜੀ ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਤੁਰ ਫੇਰ ਨਹੀਂ ਸਕਦੇ ਫਿਰ ੱੱਕਾ ਤਾਂ ਲੱਗਾ ਹੀ ਹੋਊਗਾ ਤੁਹਾਨੂੰ ੱੱਕਾ ਲੱਗਦਾ ਵੀ ਜੀ ਕਿਹਦਾ ਦਿਲ ਨਹੀਂ ਕਦਾ ਤੁਨ ਨੂੰ ਦੇ ਲੋ ਕਹਿੰਦਾ ਨਹੀਂ ਕੰਦਾ ਪਰ ਮੈਂ ਇਹੋ ਕਹਿਣਾ ਵਾਂ ਪ ਮਾਤਮਾ ਜੋ ਕੀਤਾ ਠੂਟ ਚੰਗਾ ਕੀਤਾ ਜੀ ਹਾਂ ਸ਼ੌਂਕ ਕੀ ਕਿਨੇ ਤੁਹਾਡੇ ਸ਼ੌਂਕ ਮੈਨੂੰ ਸ਼ਾਇਰੀ ਬੋਨੰਦਾ ਵਾ ਤੇ ਫਿਰ ਮੈਂ ਚ ਕੰਮ ਕੰਦਾ ਜੀ ਹਾਂ ਸ਼ਾਇਰੀ ਸੁਣਾ ਦਿਓ ਫਿਰ ਸ਼ਾਇਰੀ ਲਿਖਦੇ ਵੀ ਹੋ ਤੁਸੀਂ ਹਾਂ ਜੀ ਮੈਂ ਲਿਖਦਾ ਵੀ ਹਾਂ ਜੀ ਉਹ ਸ਼ਤਾਰ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ ਪੰਰਵਾ ਨਹੀਂ ਕਦਾ ਮੈਂ ਕਿਸੇ ਨੰਦੂ ਬੰਦੇ ਦੀ ਮੈਨਾਂ ਖੜਾ ਮਿਆ ਬਾਪੂ ਮੈਨਾਂ ਖੜਾ ਲਾ ਮਿਆ ਬਾਪੂ ਜੀ ਹਾਂ ਜੀ ਕੀ ਬਾਤ ਹੈ ਹਰ ਗੋਪਾਲ ਜੀ ਪੜਨ ਦਾ ਵਿਸ਼ੌਂਗ ਹੈ ਤੁਹਾਨੂੰ ਸਟੱਡੀ ਵਗੈਰਾ ਸਕੂਲ ਵਗੈਰਾ ਵੀ ਜਾਣੇ ਹੋ ਤੁਸੀਂ ਅੱਛਾ ਕੋਲ ਵੀ ਜੂ ਜਣਾਈ ਪਾ ਉੱਥੇ ਨਿਯੋਣੇ ਕੱਢੇ ਸਵਾਤਾ ਤੇ ਮੈਂ ਇਹ ਬਾਜ ਜਿੱਦਾਂ ਤੁਹਾਨੂੰ ਬੜਾ ਦੁਖਦੀ ਆ ਪਰ ਮੈਂ ਕਹਿੰਦਾ ਕੋਈ ਛੱਤ ਪੇ ਤਾਂ ਨਾ ਮੈਂ ਇਸ ਕਰਕੇ ਸਕੂਲ ਨਹੀਂ ਗਿਆ ਜੀ ਹਾਂਜੀ ਮੈਡਮਾ ਨਾਲ ਗੱਲਬਾਤ ਹੋਈ ਸੀ ਜਦੋਂ ਹਾਂਜੀ ਇੱਥੇ ਸਿਕਾਈ ਸਕੂਲ ਉੱਥੇ ਆਂਦੇ ਤੁਹਾਡੀ ਡਿਮਿਸ਼ਨ ਕਰਾਂਗੇ ਤੁਹਾਡੀਆਂ ਕਾਚਕਲਾ ਛ ਵੀ ਲੱਗਣਗੀਆਂ ਤੁਹਾਨੂੰ 3 ਘੰਟਾ 2 ਘੰਟੇ ਛ ਅਛਾ ਡਿਆ ਕਹਾਂਗੇ ਇੱਥੇ ਤੇ ਬਾਪੂ ਦੀ ਤੁਸੀਂ ਲੱਗੇ ਬਹਿ ਜਾ ਕੋ ਪੰਬਾ ਤੋਂ ਕੋਈ ਆਇਆ ਵੀ ਨਹੀਂ ਹਾਂਜੀ ਜੀ ਮੈਡਮ ਦੀ ਛੋਟੀਆਂ ਤੋਂ ਤਾਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ ਛੋਟੀਆਂ ਤੋਂ ਕਿੰਨੂ ਨਹੀਂ ਡਨਗ ਡਬੀ ਜੀ ਛੋਟੀਆਂ ਤੋਂ ਫੋੜਦਾ ਨਾ ਡਾ ਜੀ ਜੀ ਮੈਂ ਅਜੇ ਤੱਕ ਖੱਡੀਆਂ ਨਾ ਗਾਂ ਖਾਣੀ ਆ ਜੀ ਹਾਂਜੀ ਫਿਰ ਗੋਪਾਲ ਜੀ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਮੈਂ ਸਕੂਲ ਨਹੀਂ ਗਿਆ ਬਚਪਨ ਤੋਂ ਫਿਰ ਸ਼ਾਇਰੀ ਕਿਵੇਂ ਲਿਖਦੇ ਹੋ ਤੁਸੀਂ ਨਖਾ ਮੈਂ ਬਾਪੂ ਕੋ ਨਿੰਨਾ ਜੇ ਤੇ ਜੋੜ ਮੈਂ ਆਪੇ ਨਿੰਨਾ ਜਿੱਦਾਂ ਮੈਂ ਪਤਾ ਨਹੀਂ ਆ ਤੁਹਾਡੇ ਨਾਲ ਗੱਲ ਕਰਦਾ ਜੋੜਨਾ ਪਤਾ ਨਹੀਂ ਮੈਂ ਪੱਟੀ ਕੌਣ ਜਣਾ ਬਣੂ ਉਹਦਾ ਜੋੜ ਨਾ ਮੈਨੂੰ ਇਹਦਾ ਬਿੱਠਾ ਬਿੱਠਾ ਜੋੜ ਲੈਣਾ ਜੀ ਹਾਂਜੀ ਕਿੰਨੇ ਭੈਣ ਭਰਾ ਹੋ ਤੁਸੀਂ ਹਾਂ ਮੈਂ ਮੈਂ ਇੱਕ ਟੇਕ ਮੈਠੋ ਛੋਟਾ ਜੀ ਹਾਂਜੀ ਐ ਦੋ ਭਗਾਵਾਂ ਤੇ ਆ ਬਾਪੂ ਜੀ ਸਾਹਮਣੇ ਆ ਮੈਨੂੰ ਬੇਬੇ ਜੀ ਸਾਹਮਣੇ ਪਾਪਾ ਬੱਚ ਚਨੋਂਦੇ ਆ ਤੇ ਮੰਮੀ ਟੀਚਵਾ ਜੀ ਮੰਮੀ ਤੁਹਾਡੇ ਟੀਚਰ ਆ ਫਿਰ ਤੁਹਾਨੂੰ ਘਰ ਨਹੀਂ ਪੜਾ ਸਕਦੇ ਘਰ ਪੜਾਉਂਦੇ ਆ ਪਰ ਮੈਂ ਨਹੀਂ ਪੜਦਾ ਅੱਛਾ ਇੱਕੇ ਹੋ ਪੜਦੇ ਕਿਉਂ ਨਹੀਂ ਤੁਸੀਂ ਮਨ ਨਹੀਂ ਕਰਦਾ ਪੜਨੂੰ ਜੀ ਨਹੀਂ ਕਰਦਾ ਜੀ ਨਹੀਂ ਕਰਦਾ ਪਰਨ ਨੂੰ ਹਾਂ ਜੀ ਜੀ ਫਿਰ ਘਰ ਦੇ ਵਿੱਚ ਤੁਹਾਡੀ ਦੇਖਭਾਲ ਕੌਣ ਕਰਦਾ ਜਿਸ ਤਰ੍ਹਾਂ ਤੇ ਦਾਦੇ ਹੋ ਕੀ ਡੈਡੀ ਮੇਰੇ ਬੱਸ ਚਲਾਉਂਦੇ ਨੇ ਤੇ ਮੰਮੀ ਮੇਰੀ ਟੀਚਰ ਨੇ ਉਹ ਤਾਂ ਫਿਰ ਕੰਮ ਤੇ ਚੱਲ ਜਾਂਦੇ ਹੋਗੇ ਫਿਰ ਦੇਖਭਾਲ ਤੁਹਾਡੀ ਕੌਣ ਕਰਦਾ ਵੇਖੋ ਜੀ ਗੱਲ ਇਹ ਆ ਡਾੜੀ ਆਪਣੀ ਨੂੰ ਮੈਂ ਭਗਾਉਣਾ ਵਾਂ ਮੰਮੀ ਆਪਣੀ ਨੂੰ ਭਾਬੀ ਆਣਾ ਵਾਂ ਇਹਨਾਂ ਨੂੰ ਵੀ ਡੜੀ ਆਣਾ ਵਾਂ ਤੇ ਮਾਤਾ ਜੀ ਨੂੰ ਵੀ ਮੰਮੀ ਆਣਾ ਵਾਂ ਤੇ ਇਹ ਮੇਰੀ ਦੇਖਭਾਲ ਕਰਦੇ ਆ ਬਾਪੂ ਨੇ ਜਿਹੜਾ ਮੈਨੂੰ ਜੇ ਕਿਤੇ ਪਿੰਡ ਨੂੰ ਜਾਣਾ ਵਿੱਚੋਂ ਗਣਾ ਮਿਟਾ ਚੋਂਗੋ ਸਾਡੇ ਉੱਥੇ ਨਜੜੇ ਆ ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੋਵੇ ਕੰਨਿਆਂ ਨੇ ਫੇ ਮਾਤਾ ਜੀ ਮੇਨ ਅਗਨ ਢੰਡੇ ਜੀ ਹਾਂਜੀ ਯਾਨੀ ਕਿ ਤੁਸੀਂ ਆਪਣੇ ਮਾਪੇ ਨੂੰ ਡੈਡੀ ਮੰਮੀ ਨਹੀਂ ਕਹਿੰਦੇ ਦਾਦੀ ਦਾਦਾ ਡੈਡੀ ਮੰਮੀ ਕਹਿੰਦੇ ਹਾਂਜੀ ਹਾਂਜੀ ਦਾਦੀ ਦਾਦਾ ਨੂੰ ਮੰਮੀ ਦਾੜੀ ਜਾਂ ਨਾ ਤੇ ਪਾਪਾ ਨੂੰ ਭਾ ਕਹਿ ਦੇਣਾ ਅੱਛਾ ਇਹ ਪਾਪਾ ਨੂੰ ਭਾ ਕਹਿ ਦੇਣਾ ਫਿਰ ਪਾਪਾ ਗੁੱਸਾ ਤਾਂ ਨਹੀਂ ਮੰਨਦੇ ਤੁਹਾਡੇ ਜਾਂ ਮੰਮੀ ਤੁਹਾਡੀ ਗੁੱਸਾ ਤਾਂ ਨਹੀਂ ਮੰਨਦੀ ਨਹੀਂ ਉਹ ਕਹਿੰਦੇ ਜਦੋਂ ਸਾਹਬ ਦੇ ਆ ਤੇ ਮੁੰਡਾ ਇਹਨਾਂ ਦਾ ਹੀ ਆ ਤੂੰ ਹਾਂਜੀ ਮੈਂ ਮੰਮੀ ਨੂੰ ਭਾਬੀ ਕਹਿ ਦੇਣਾ ਆ ਚਾਚੀ ਖਲੋਤੇ ਇਹਨਾਂ ਨੂੰ ਵੀ ਭਾਬੀ ਕਹਿ ਦੇਣਾ ਅੱਛਾ ਚਾਚੀ ਨੂੰ ਵੀ ਭਾਬੀ ਕਹਿੰਦੇ ਹੋ ਚਾਚੇ ਨੂੰ ਭਾਗਾ ਕਹਿਦਾ ਜੀ ਤੇ ਜਿਹੜਾ ਭਗਾਵਾ ਮੇਆ ਨੂੰ ਮੈਂ ਪਤੀਆ ਕਹਿ ਦੇਣਾ ਜੀ ਹਾਂਜੀ ਹਰਗੋਪਾਲ ਜੀ ਜਿਸ ਤਰ੍ਹਾਂ ਤੁਹਾਨੂੰ ਐਕਟਿੰਗ ਦਾ ਸ਼ੌਂਕ ਵੀ ਆ ਫਿਰ ਐਕਟਿੰਗ ਵੀ ਕਰਕੇ ਦਿਖਾ ਦਿਓ ਥੋੜੀ ਜੀ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗ ਸਕੇ ਹਾਂਜੀ ਮੈਨੂੰ ਪੰਗੜੇ ਦਾ ਮਰਾਜਾ ਸੰਗਵਾ ਪੰਗੜਾ ਮੈਂ ਪਾ ਕੇ ਬੁਖਾੜਨਾ ਜੀ ਨਾਲ ਦੀ ਨਾਲ ਖਾਣਾ ਵੀ ਫਿਰ ਗਾਈਓ ਹਰਗੋਪਾਲ ਜੀ ਹਾਂਜੀ ਗਾਣਾ ਗਾੜਨਾ பஞ்சாப் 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 ਜੀ ਹਾਂਜੀ ਇਹ ਛੇ ਜੀ ਦੇ ਛੇ ਦੇ ਮਗਰ ਜਿੱਦੋ ਗੀਤਾ ਆਪ ਹੀ ਬੋਲਦਾ ਹੁੰਦਾ ਵਾ ਉਹ ਨਾਇਆ ਤੇ ਵੈਨ ਬੜਾ ਹੋਇਆ ਹਾਂਜੀ ਹਾਂਜੀ ਵਰਗਪਾਲ ਜੀ ਜਿਸ ਤਰ੍ਹਾਂ ਬਾਕੀ ਵੀ ਬੱਚੇ ਤੁਹਾਡੀ ਉਮਰ ਦੇ ਬੱਚੇ ਖੇਡਦੇ ਆ ਪੜ੍ਹਦੇ ਆ ਲਿਖਦੇ ਆ ਇਹੀ ਉਮਰ ਹੁੰਦੀ ਆ ਘੁੰਮਣ ਫਿਰਨ ਦੀ ਪੜਨ ਲਿਖਨ ਦੀ ਤੁਹਾਡਾ ਨਹੀਂ ਸ਼ੌਕ ਹੈ ਨਹੀਂ ਪੜਨ ਦਾ ਤੇ ਤੁਹਾਨੂੰ ਨਹੀਂ ਸ਼ੌਂਕ ਪਿਆ ਮੈਨੂੰ ਛੈ ਜਾਂਦਾ ਗੋਣਦਾ ਇਨਖਾ ਗੋਵਾ ਮੈਨੂੰ ਇਹ ਆ ਮੈਂ ਆਪਣੇ ਮਾਂ ਪਿਓ ਦਾ ਨਾਨ ਰੋਸ਼ਨ ਕਹਾਂ ਬੇਬੇ ਦਾ ਕਹਾਂ ਆਪਾ ਬੂੜਾ ਕਾ ਇਹਨਾਂ ਨੂੰ ਵੀ ਹੁਣ ਬੜਾ ਚਾਹ ਤੂੰ ਹੀ ਹੁੰਡੇ ਜਦੋਂ ਤੂੰ ਆ ਨਿੰਦੇ ਦੇ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਮਾਤਾ ਠੀਕ ਨਹੀਂ ਦਿੰਦੇ ਭੱਜਣੋਂ ਇਦਾਂ ਮੈਂ ਇਹ ਕੰਡੇ ਆ ਨੋਕ ਵੀ ਜੀ ਤੁਹਾਨੂੰ ਮੈਂ ਇੱਥੇ ਵੇਖਿਆ ਕਿਤੇ ਚੱਲ ਜੀ ਪਛਾਣਨ ਦੇ ਵੀ ਜੀ ਤੂੰ ਹੋਏਗੀ ਜੇ ਬੜੇ ਮਤੁੰਡੇ ਮਾਤਾ ਦੇ ਅੱਡੇ ਦੁੱਖ ਕੱਟੇ ਜਾਂਦੇ ਜੀ ਬਹੁਤ ਸਾਰੇ ਲੋਕ ਤੁਹਾਡੀ ਮੈਂ ਇੰਸਟਾਗ੍ਰam ਆਈਡੀ ਦੇਖੀ ਬਹੁਤ ਸਾਰੇ ਲੋਕ ਤੁਹਾਨੂੰ ਬੈਡ ਕਮੈਂਟ ਵੀ ਕਰ ਦਿੰਦੇ ਨੇ ਅੱਛੇ ਕਮੈਂਟ ਵੀ ਕਰ ਦਿੰਦੇ ਨੇ ਜਦੋਂ ਬੈਡ ਕਮੈਂਟ ਕਰ ਦਿੰਦੇ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਫਿਰ ਲੱਗਦਾ ਵੇਖੋ ਜੀ ਕਹਿੰਦੇ ਛਦੂ ਮੁੱਛਿਆ ਵਾਲਾ ਹੈ ਨਾ ਛਦੂ ਮੁੱਛਿਆ ਵਾਲੇ ਨੂੰ ਵੀ ਬੜਾ ਕਹਿੰਦੇ ਨੇ ਰਿਆ ਉਹ ਨਹੀਂ ਵੀ ਜਦੋਂ ਕਿਸੇ ਨੂੰ ਕਹਿੰਦੇ ਹਨ ਉਹਦੀ ਸਮਝੋ ਟਰੱਕੀ ਹੁੰਦੀ ਆ ਠੀਕ ਆ ਜੀ ਉਹਦੀ ਟਰੱਕੀ ਹੁੰਦੀ ਜਦੋਂ ਕੋਈ ਕਿਸੇ ਨੂੰ ਮਾਰਾ ਆਖੇ ਨਾ ਉਹ ਸਮਝੋ ਬੰਦਾ ਕੰਮ ਜੱਬ ਮੁੱਛਿਆ ਵਾਲੇ ਨੂੰ ਕੁਕ ਨਾ ਕੋ ਕਹਿੰਦੇ ਲੈ ਬਾਕੀ ਵੀ ਮੈਂ ਅਜੇ ਤੱਕ ਨਾ ਕਹਿੰਨ ਨਾ ਪੜਾਈ ਪਿਆ ਮੈਂ ਆਪਣੀ ਮਿਹਨਤ ਦੇਮ ਬੰਨਣਾ ਇੱਕ ਤਨ ਬੋਲਦੇ ਆ ਕੋਈ ਤਕਨੀਕ ਪਰ ਮਾਤਮਾ ਦਾ ਹੱਥਾ ਮੇਰੇ ਛੇ ਤੇ ਮੈਨੂੰ ਉਹਨਾਂ ਚ ਕੋਈ ਥੰਨੇ ਨਹੀਂ ਨਾ ਸਕਦਾ ਜੀ ਹੱਥ ਤੇ ਕੀ ਹੋਇਆ ਤੁਹਾਡੇ ਉਹ ਹੱਡੀ ਕੋਈ ਕਿਸੇ ਮੱਛੋ ਮਿਠਾਈ ਮੈਂ ਬਾਪੂ ਨੂੰ ਕਿਹਾ ਮੈਂ ਕਿ ਮੱਛੋ ਮਾ ਦੋ ਹੱਥ ਤੁਨੇ ਹੀ ਨਾ ਵਜਾ ਦਾ ਜੀ ਫਿਰ ਬਾਪੂ ਜੀ ਨੇ ਬੋਲਿਆ ਨਹੀਂ ਤੁਸੀਂ ਤੁਹਾਡੀ ਹੱਡੀ ਟੁੱਟ ਗਈ ਜਦੋਂ ਬਾਪੂ ਹੀ ਨੇ ਹੱਥ ਮਾਰੇ ਨਹੀਂ ਨਹੀਂ ਬਾਪੂ ਦੇ ਅੰਦੇ ਕੋਈ ਨਹੀਂ ਮੂੰਹ ਫੇਕੀ ਆਪਾ ਪੱਟੀ ਕਾਣਾਂਗੇ ਇੱਥੇ ਬਾਬਾ ਜੀ ਗਮੀ ਤਾਂ ਬਦਵਾਲਣਗੇ ਤੇ ਉਹ ਤੁਫੇ ਆਈ ਪੱਟੀ ਕਾਣੀ ਹੁੰਦੀ ਹੁਣ ਠੀਕ ਆ ਜੀ ਇੰਨੀਆਂ ਕੱਚੀਆਂ ਹੱਡੀਆਂ ਤੁਹਾਡੀਆਂ ਹੱਤ ਮਾਰਨ ਦੇ ਨਾਲ ਹੀ ਜਿਹੜੇ ਹੱਡੀ ਟੁੱਟ ਗਈ ਹਾਂਜੀ ਉਹੀ ਨਾ ਵੱਜ ਗਈ ਨਾ ਠੰਡੇ ਤੇ ਉਹਦੇ ਨਾਲ ਇਦਾਂ ਕ੍ਰੈਕ ਹੋ ਗਈ ਜੀ ਦਾਦਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ ਦਾਦਾ ਜੀ ਜਿਸ ਤਰ੍ਹਾਂ ਹਰ ਗੋਪਾਲ ਨੇ ਸਾਰਾ ਦੱਸਿਆ ਕਿ ਮੈਂ ਬਚਪਨ ਦੇ ਵਿੱਚ ਹੀ ਤੁਰਨ ਫਿਰਨ ਤੋਂ ਅਸਮਰਤਾ ਹੱਡੀਆਂ ਬਹੁਤ ਕੱਚੀਆਂ ਨੇ ਇਹਦੀਆਂ ਤੁਹਾਨੂੰ ਕਿਵੇਂ ਪਤਾ ਤੁਹਾਨੂੰ ਪਤਾ ਸੀ ਜਦੋਂ ਇਹਦਾ ਜਨਮ ਹੋਇਆ ਕੀ ਇਹ ਸ਼ੁਰੂ ਤੋਂ ਹੀ ਜਿਹੜਾ ਤੁਰ ਫੇਰ ਨਹੀਂ ਸਕਦਾ ਹਾਂਜੀ ਸਾਨੂੰ ਪਤਾ ਤੇ ਲੱਗ ਗਿਆ ਸੀਗਾ ਪਰ ਇਹ ਮਤਲਬ ਅਸੀਂ ਕਰ ਕੁੜ ਕੇ ਕੁਝ ਨਹੀਂ ਸਕੇ ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ ਮੁੜ ਕੇ ਇਹਦਾ ਲਾਜ ਬੜਾ ਕਰਾਇਆ ਪਰ ਨਹੀਂ ਮੁੜ ਕੇ ਸਹੀ ਨਹੀਂ ਹੋਇਆ ਇਹ ਤੇ ਬਾਕੀ ਜਦੋਂ ਇਹਦਾ ਹੋਇਆ ਜਨਮ ਹੋਇਆ ਵਾ ਉਦੋਂ ਤੇ ਸਾਨੂੰ ਸਰੇ ਆਮ ਫੇ ਪਤਾ ਲੱਗਿਆ ਨਾ ਵੀ ਨਹੀਂ ਇਹ ਚੱਲ ਫੇਰ ਨਹੀਂ ਸਕਦਾ ਜੀ ਹਾਂਜੀ ਬਾਪੂ ਜੀ ਆਂਡ ਗਵਾਰ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ ਇਹ ਹੋਈ ਲੋਕੀ ਸਾਰੇ ਇਹੋਾਂ ਦੇ ਵੀ ਨਹੀਂ ਬੱਚਾ ਬਚਣਾ ਨਹੀਂ ਇਹ ਬੱਚਾ ਬਹੁਤ ਨਾਰਮਲ ਬੱਚਾ ਆ ਡਾਕਟਰਾਂ ਤਾਂ ਕਿ ਜਿੱਥੋਂ ਇਹ ਪੈਦਾ ਹੋਇਆ ਜਿੱਥੇ ਹਸਪਤਾਲ ਉਹਨਾਂ ਕਹਿੰਦਾ ਵੀ ਨਹੀਂ ਇਹ ਬੱਚਾ ਬਚ ਨਹੀਂ ਸਕਦਾ ਇਹਦੀ ਸੇਵਾ ਕਰੋ ਘਰ ਘੜ ਕੇ ਆਈ ਫੇ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ ਮੈਂ ਤਾਂ ਗੱਡੀ ਚਲਾਉਂਦਾ ਸੀ ਉਦੋਂ ਤੇ ਇਹਨਾਂ ਦੀ ਦਾਦੀ ਹੀ ਨਾਲ ਇਹ ਫੇ ਲੈ ਕੇ ਘਰ ਆ ਗਏ ਮੁੜ ਕੇ ਕੁਝ ਨਹੀਂ ਇਹਦਾ ਦਾਣਾ ਪਾਣੀ ਵਧਿਆ ਸਾਡੇ ਘਰ ਦਾ ਉਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ ਇਹਦੇ ਸਿਰ 'ਚ ਪਾਣੀ ਭਰਿਆ ਹੀ ਹੱਡੀਆਂ ਨਹੀਂ ਫਿਰ ਅਸੀਂ ਉੱਥੇ ਇਲਾਜ ਕਰਾਇਆ ਜਿਵੇਂ ਦੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ ਉਦੋਂ ਤੋਂ ਬਾਅਦ ਵਿੱਚ ਅਸੀਂ ਜਿੱਥੇ ਵੀ ਕੋਈ ਜਾਂਦਾ ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਇੰਨਾ ਕੇ ਹੋ ਗਿਆ ਨਹੀਂ ਜੇ ਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਬਚੂਗਾ ਜੀ ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ ਬੜਾ ਇਹ ਦੁੱਖ ਦੇ ਹੁੰਦਾ ਪਹਿਲਾ ਬੱਚਾ ਹੀ ਵੱਡੇ ਲੜਕੇ ਦਾ ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ ਹਰ ਇੱਕ ਨੂੰ ਦਾ ਬੱਚਾ ਹੋਵੇ ਲੜਕੀ ਹੋਵੇ ਲੜਕਾ ਹੋਵੇ ਇਹ ਕਰਕੇ ਫਿਰ ਅਸੀਂ ਇਹਦੀ ਕੇ ਮਤਲਬ ਇੰਨੀ ਕੇਅਰ ਕੀਤੀ ਵੀ ਇਹਨੂੰ ਆਪਣੇ ਵੱਲੋਂ ਹੀ ਢੇਲਣੀ ਛੱਡੀ ਕੋਈ ਵੀ ਇਲਾਜ ਕਰਾਉਣ ਚ ਜਾਂ ਜਿੰਨੀ ਸਾਡੇ ਜੋ ਅਸਮਰਸਾ ਹੈਗੀ ਆਪਣੇ ਵੱਲੋਂ ਹੀ ਪੂਰਾ ਜੋਰ ਲਾਇਆ ਦਾ ਇਲਾਜ ਕਰਾਉਣ ਦਾ ਜੀ ਚਲੋ ਵਾਹਿਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਹੀ ਇੰਨਾ ਕਿ ਉਹ ਸਾਡੇ ਕੋਲ ਕਰ ਦੁੱਤਾ ਹੈ ਜੀ ਫਿਰ ਦੇਖ ਪਾਲੇ ਦੀ ਤੁਸੀਂ ਕਰਦੇ ਹੋ ਤਾਂ ਇਹਦਾ ਦਾਦੀ ਜੀ ਕਰਦੇ ਨੇ ਹਾਂਜੀ ਹਾਂਜੀ ਡੈਡੀ ਇਹਦਾ ਬੱਚ ਲਾਉਂਦਾ ਵਾ ਉਹ ਤੀਜੇ ਦਿਨ ਘਰ ਆਉਂਦਾ ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ ਤੇ ਉਹ ਵੇਲੇ-ਕਵੇਲੇ ਆਉਂਦੇ ਆ ਤੇ ਇਹ ਸਾਡੇ ਕੋਲ ਹੀ ਰਹਿੰਦਾ ਜਿਉਂ ਮੁੱਲ ਕੇ ਪੈਦਾ ਹੋਇਆ ਇਹ ਸਾਡੇ ਕੋਲ ਹੀ ਰਿਆ ਹੋਏ ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸੰਭਦੀ ਹੀ ਜਦੋਂ ਇਹ 2 ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿੰਦਾ ਵੀ ਬਿਮਾਰ ਹੁੰਦਾ ਵੀ ਫਿਰ ਮੈਨੂੰ ਗੱਡੀ ਛੱਡ ਕੇ ਤੇ ਘਰੇ ਨੂੰ ਨਾਲ ਸੰਭਾਲਣਾ ਪਿਆ ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸੰਭਾਲਦੇ ਆ ਜੀ ਮਾਣ ਮਹਿਸੂਸ ਹੁੰਦਾ ਤੁਹਾਡਾ ਪੋਤਾ ਲਿਖਦਾ ਵੀ ਐਕਟਿੰਗ ਦਾ ਸ਼ੌਂਕ ਵੀ ਹੈ ਲੋਕ ਆ ਰੰਦੇ ਨੇ ਇੰਟਰਵਿਊ ਕਰਦੇ ਨੇ ਕਾਫੀ ਇੰਸਟਾਗ੍ਰam ਤੇ ਵੀ ਵਾਇਰਲ ਹੈ ਹਾਂ ਜੀ ਹਾਂ ਜੀ ਬੜਾ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਐਦਾਂ ਆਉਂਦੇ ਆ ਤੁਹਾਡੇ ਲਈ ਚੈਨਲ ਵਾਲੇ ਵੱਡੇ ਵੱਡੇ ਚੈਨਲ ਵਾਲੇ ਇਹ ਵੀਡੀਓ ਦੀ ਇੰਟਰਵਿਊ ਲੈਣ ਆਉਂਦੇ ਬੜਾ ਮਾਣ ਹੁੰਦਾ ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ ਉਦੋਂ ਸਾਰੇ ਦੇ ਦੁੱਖ ਵੀ ਭੁੱਲ ਜਾਂਦੇ ਜਦੋਂ ਮਤਲਬ ਇਨੀ ਖੁਸ਼ੀ ਹੁੰਦੀ ਆ ਜੀ ਫਰੈਂਸ ਇਹ ਤੁਹਾਡੇ ਹਰਗੋਪਾਲ ਜੀ ਹਾਂਜੀ ਹੈਗੇ ਜੀ ਆਂਦੇ ਫਿਰ ਮਿਲਣ ਘਰੇ ਤੁਹਾਨੂੰ ਹਾਂਜੀ ਹੈਗੇ ਆਪਾਂ ਇੱਕ ਦੋ ਮਿੰਟ ਭਾਈ ਮੈਂ ਭਾਈਆਂ ਨਾਲ ਨਾ ਨੂੰ ਮੈਂ ਬੰਨ ਰੰਦਾ ਨੂੰ ਉਹ ਹੁਣ ਤੁਰ ਗਈ ਆ ਬਾਹਰ ਤੁਰ ਗਈ ਆ ਤੇ ਫੋਨ ਫਾਨ ਕੱਢਣ ਦਿੰਦੇ ਮੈਨੂੰ ਆਹ ਵੇਖੋ ਜੀ ਆਹ ਜਿਹੜਾ ਫੋਨ ਦਾ ਕੰਮ ਨਾ ਚੱਗਾ ਇਹ ਉੱਥੇ ਮੁੰਡਿਆਂ ਨੇ ਮੇਰੇ ਨਾਲ ਮੁੰਡਾ ਇਹ ਕੋਈ ਠੁੰਡਾ ਮੈਂ ਨਾ ਨਹੀਂ ਉਸ ਮੁੰਡੇ ਦਾ ਨਾਉਂਗਾ ਉਹ ਜਦੋਂ ਕਨੇ ਇੱਦਾਂ ਕਰ ਗਿਆ ਇਹ ਬੇਮਾਨੀ ਦੀ ਥੋੜੀ ਜੀ ਕਰ ਗਿਆ ਆ ਕੇ ਤੇ ਗਲਤ ਕਰ ਗਿਆ ਮਤਲਬ ਮੈਂ ਅਜਿਹੀ ਵੀ ਹੈ ਕੋ ਸਕਦੀ ਸੀ ਉਹਦੇ ਨਾਲ ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ ਤੇ ਉਦੋਂ ਮੈਨੂੰ ਲੋਕਾਂ ਨੇ ਤੁਹਾਡੀ ਮਤ ਵੀ ਕਹਾਂਗੇ ਪਰ ਉਸ ਨੇ ਆਪਣਾ ਕਾਉਂਟ ਦਿੱਤਾ ਮੇਰੀ ਕਾਉਂਟ ਦੀ ਜਗ੍ਹਾ ਉਹਨੇ ਆਪਣਾ ਕਾਉਂਟ ਲੈ ਕੇ ਨਾਲ ਨਿਕਟਾਇਆ ਮੇਰਾ ਵੱਡਾ ਪਰਾ ਛੋਟਾ ਪਰਾਵਾ ਤੇ ਵੇਖੋ ਜੀ ਬਾਕੀ ਉਹ ਚਾਹੀ ਕੱਕ ਗਏ ਆ ਜੀ ਤੇ ਬਾਕੀ ਪਮਾਤਮਨ ਆ ਕੰਡਿਆ ਮੇ ਆਪਾਂ ਕੰਮ ਨੂੰ ਪੂਆ ਖੱਤਿਆ ਜੀ ਜਿਸ ਤਰ੍ਹਾਂ ਤੁਸੀਂ ਦਾਦੇ ਕੋਈ ਯਾਰ ਦੋ ਤੁਹਾਡੇ ਬਾਹਰ ਚੱਲ ਗਏ ਜਦੋਂ ਫੋਨ ਆਂਦਾ ਫਿਰ ਕੀ ਕਹਿੰਦੇ ਨੇ ਯਾਰ ਦੋ ਤੁਹਾਡੇ ਓਏ ਹੋਈ ਵੀਡੀਓ ਕਾਲ ਕਰਕੇ ਪੁੱਛਦੇ ਨੇ ਕਿ ਹਾਲ ਚਾਲ ਮੈਂ ਉਹਨਾਂ ਨੂੰ ਹੱਸਦਾ ਹਾਂ ਮੈਨੂੰ ਵੀ ਛੱਡਣੋਂ ਆਂਦੇ ਕੋਈ ਨਹੀਂ ਆਨੂੰ ਛੱਤੋਂ ਉਹਨਾਂ ਦੇ ਤਾਂ ਤੈਨੂੰ ਵੀ ਛੱਡਾਂਗੇ ਜੀ ਮਜਾਕ ਤਾਂ ਨਹੀਂ ਉਡਾਂਦੇ ਤੁਹਾਡਾ ਦੋਸਤ ਫਰੈਂਡ ਸਰਕਲ ਦੇ ਵਿੱਚ ਮਜਾਕ ਇੱਕ ਦੂਜੇ ਨੂੰ ਕਰ ਦਿੰਦੇ ਕਰਦੇ ਯਾਰ ਦੋਸਤ ਵੀ ਮਜਾਕ ਤੁਹਾਡੇ ਵੇਖੋ ਮਜਾਕ ਕਰਨ ਨੂੰ ਬਣਿਆ ਜੀ ਮਜਾਕ ਆ ਸਮ ਮਜਾਕ ਜਾਂ 200 ਤੱਕ ਚੱਲ ਜਾਂਦਾ ਜੀ ਕੀ ਕਹਿੰਦੇ ਨੇ ਦੋਸਤ ਸਾਡੇ ਫਿਰ ਤੁਹਾਨੂੰ ਜਦੋਂ ਮਜਾਕ ਕਰਦੇ ਨੇ ਮਜਾਕ ਹੈ ਉਹ ਪੁੱਛਣਗੇ ਤੂੰ ਵਿਆਹ ਕਦੋਂ ਕਰਾਉਣਾ ਮੈਂ ਕਹਿੰਦਾ ਤੁਹਾਡਾ ਵੇਖਣਾ ਫਿਰ ਆਪ ਮੈਂ ਆਪ ਖਵਾਉਂਗਾ ਜੀ ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਂਦਾ ਮੈਂ ਕਹ ਮਾਤਾ ਨੂੰ ਪੁੱਤੋਂ ਮਾਤਾ ਨੂੰ ਰੋਜ਼ ਦੀ ਮੰਗ ਹੁੰਦੀ ਮੈਂ ਤਿੰਨ ਇੰਟਰਵਿਊਅੰਤ ਕਹਤਾ ਕੋਈ ਬਣਾਉ ਬਚੋਨਾ ਮਿਆ ਮੈਂ ਬਚੋਨਾ ਬਣਾਉ ਮਿਆ ਕੋਈ ਘੋਣਾ ਵਿਆਹ ਆ ਜੇ ਸਾਫਾ ਮਾਣ ਨੂੰ ਤਿਆਰ ਹੋਇਆ ਮੈਂ ਵਿਚੋਲੇ ਸਾਫਾ ਜੀ ਇਹਦੇ ਆ ਕਹਿੰਦਾ ਮੈਂ ਇਹਦੇ ਤੂਲੇ ਦੀ ਸਾਫ ਪਾਉਂਗਾ ਵਿਚੋਲਿਆਂ ਨੂੰ ਤੇ ਮੇਰਾ ਮੈਨੂੰ ਰਿਸ਼ਤਾ ਲਿਆਓ ਬਹੁਤ ਕਾਲਾ ਵਿਆਹ ਕਰਾਉਣ ਨੂੰ ਅੱਛਾ ਹਾਂਜੀ ਹਾਂਜੀ ਗੱਲੋਂ ਇੱਕ ਜੀ ਬਚੋਨਾ ਇੱਕੋ ਬਣਿਓ ਮੇ ਕੋਈਆਂ ਜਨਾਨੀਆਂ ਨਹੀਂ ਚਾਂਬੀਆਂ ਜਣੀਆਂ ਸਾ ਪਛਾਹਿਆ ਨੂੰ ਪਰੋ ਜੀ ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ ਜਿਹੜੀ ਮਾਂ ਮੇ ਮਾਂ ਪਿਓ ਦੀ ਇੱਜ਼ਤ ਕਰੇ ਜੀ ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ ਕਰੇ ਹਾਂਜੀ ਉਹ ਨਾ ਦੀ ਇੱਜ਼ਤ ਕਰੇ ਜੀ ਠੀਕ ਹੈ ਫਿਰ ਕਿੱਥੇ ਕਮਾਨ ਲਈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ ਜਿੱਥੇ ਮੈਂ ਕਮਾਂ ਉੱਥੇ ਉਹ ਨੂੰ ਲੈ ਜਾ ਆਓ ਇਹ ਦੀ ਇਹ ਦੀ ਇੱਜ਼ਤ ਭਾਵੇਂ ਨਾ ਹੀ ਕਰੇ ਸਾਡੀ ਜ਼ਰੂਰ ਕਰੇ ਹਾਂਜੀ ਜਿਹੜੀ ਜਨਾਨੀ ਮਾਪਿਓ ਦੀ ਇੱਜ਼ਤ ਕਾਦੀ ਉਹ ਆਪਣੇ ਬੰਦੇ ਦੀ ਆਪੇ ਕੋ ਜੀ ਹਾਂਜੀ ਰੱਬਪਾਲ ਜੀ ਫਿਰ ਜਿਸ ਤਰ੍ਹਾਂ ਤੁਸੀਂ ਦਾ ਤੁਰ ਫੇਰ ਨਹੀਂ ਸਕਦੇ ਫਿਰ ਤੁਹਾਡੀ ਦੇਖਭਾਲ ਕਰਨ ਦੇ ਵਿੱਚ ਕਿੰਨੀ ਕੋਖ ਹੁੰਦੀ ਹੈ ਤੁਹਾਨੂੰ ਜਿਸ ਤਰ੍ਹਾਂ ਕਿਸੇ ਟਾਈਮ ਕੋਈ ਘਰ ਨਹੀਂ ਹੁੰਦਾ ਠੀਕ ਆ ਘਰ ਦੇ ਵੀ ਨਹੀਂ ਤੁਹਾਡੇ ਤੁਹਾਨੂੰ ਛੱਡ ਕੇ ਜਾ ਸਕਦੇ ਆ ਫਿਰ ਜਦੋਂ ਪਾਣੀ ਵਗੈਰਾ ਪੀਣਾ ਹੋਵੇ ਜਦੋਂ ਕੋਈ ਘਰ ਨਹੀਂ ਹੁੰਦਾ ਫਿਰ ਕਿਵੇਂ ਸਾਰਾ ਹੈਂਡਲ ਕਰਦੇ ਵੇਖੋ ਜੀ ਅੱਬਲ ਤੇ ਆ ਚਾਚੀ ਚਾਚਾ ਉਹ ਕਿਵੇਂ ਮੰਮੀ ਦੜੀ ਹੁੰਦੇ ਫਿਰ ਨਾ ਵੀ ਆਉਣਾ ਇੱਥੇ ਟਾਇਕੇ ਘਰ ਛੱਡ ਜਾਂਦੇ ਆ ਉਹ ਫਿਰ ਆਪੇ ਪਾਣੀ ਧੋਣੀ ਫੜਾ ਡੜੇ ਪੀਂ ਡੜੇ ਹਾਂਜੀ ਬਾਪੂ ਜੀ ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕਿਉਂਕਿ ਪਹਿਲੀ ਵਾਰ ਤੁਹਾਡੇ ਪੋਤਾ ਹੋਇਆ ਤੁਹਾਨੂੰ ਚਾਹ ਸੀਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ ਬਚਪਨ ਦੇ ਵਿੱਚ ਤੁਰ ਫੇਰ ਨਹੀਂ ਸਕਦਾ ਹਾਂਜੀ ਵੇਖੋ ਜੀ ਸਾਡਾ ਅਸੀਂ ਗਿਲਾਸ ਸਕਵਾ ਮਹਾਰਾਜ ਤੇ ਕਰਾਂਗੇ ਵੀ ਤੇ ਕੁਝ ਨਹੀਂ ਕਰ ਸਕਦੇ ਜੋ ਉਹਨੂੰ ਮਨਜ਼ੂਰ ਆ ਉਹਨੇ ਕਰ ਦਿੱਤਾ ਜੀ ਜੀ ਤੇ ਸਾਡੇ ਤੋਂ ਹੁਣ ਇਹੋ ਹੀ ਆ ਵੀ ਇਹਦੀ ਸੇਵਾ ਹੀ ਕਰਨੀ ਆ ਚਲੋ ਜਿੱਥੋਂ ਤੱਕ ਸਾਡੀ ਹਿੰਮਤ ਹੈਗੀ ਕਰੀ ਜਾਂਦੇ ਆ ਜੀ ਜੀ ਇੰਨਾ ਬਾਤ ਕਮਾਲ ਤੁਸੀਂ ਲਿਖਦੇ ਹੋ ਕ诗ਦਰੀ ਹੋਰ ਹੋ ਜਵੇ ਫਿਰ ਹਾਂਜੀ ਸਹੀ ਸੁਣਨਾ ਮੈਂ ਮੈਂ ਇਹ ਕਾਮ ਬੰਦਾ ਵਾਂ ਮੈਂ ਕੰਦ ਨਹੀਂ ਕੋਈ ਮੈਂ ਇਹ ਕਾਮ ਬੰਦਾ ਵਾਂ ਮੈਂ ਕੰਦ ਨਹੀਂ ਕੋਈ ਮੈਂ ਉਹ ਸਭ ਬੰਦੇ ਨੂੰ ਮੂੰਹ ਨਹੀਂ ਨੋਣਾ ਜਿਹਦਾ ਸਟੈਂਡ ਨਹੀਂ ਕੋਈ ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨੋਂਦੇ ਆ ਵੀ ਇਹ ਪੰਜਾਬ ਵਾਂਗ ਲੈਣ ਦੀ ਕੋਈ ਵੀ ਇਹ ਪੰਜਾਬ ਵਾਂਗ ਲੈਣ ਦੀ ਕੋਈ ਜੀ ਕੋਮੇਡੀ ਵੀਡੀਓ ਤੁਹਾਨੂੰ ਆਂਦੀ ਹੈ ਕੋਈ ਨਾ ਹੋ ਨਹੀਂ ਹੰਡੀ ਬੋਲੀਆਂ ਹੁੰਦੀਆਂ ਮੈਨੂੰ ਉਹ ਵੀ ਸੁਣਾ ਦਿਓ ਫਿਰ ਬੋਲੀਆਂ ਵੀ ਥੋੜੀਆਂ ਜਿਹੜੀ ਬੋਨੀ ਹੈ ਨਾ ਬੋਨੀ ਮੈਂ YouTube ਤੋਂ ਵੇਖੀ ਆ ਇਹ ਛੇ ਜੁੜੇ ਛੇ ਮੈਂ ਮੈਂ ਸਹੀ ਨਹੀਂ ਨਿਕੜਾ ਬੋਨੀਆਂ ਨਹੀਂ ਨਿਕੜਾ ਤੈਨੂੰ ਦਾ ਇੱਕ ਬੋਲੀ ਸੁਣਾ ਦਣਾ ਮੈਂ ਬਾਈ ਬਸੀ ਖਤਣ ਗਿਆ ਸੀ ਬਾਈ ਬਸੀ ਖਤਣ ਗਿਆ ਸੀ ਉਹ ਕੱਦ ਕੇ ਨਿਹੰਡੀ ਖੇਸੀ ਉਹ ਮੁੰਡੇ ਦਾ ਡੜੀ ਰੁੱਸਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਮੁੰਡੇ ਦਾ ਡੜੀ ਰੁੱਸਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ ਹਾਂਜੀ ਬਾਪੂ ਨੂੰ ਸੁਣਾਉਣਾ ਆਹਦਾ ਬਾਪੂ ਰੋਚ ਜਾਂਦਾ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਬਾਪੂ ਜੀ ਰੋਸਦੇ ਜਾਂਦੇ ਫਿਰ ਤੁਸੀਂ ਵੇਖੋ ਜੇ ਇਹ ਰਸਾਦੰਦਾ ਬੋਲੀਆਂ ਪਾਗੇ ਰਸਾਦੰਦਾ ਜੀ ਆਪਣੇ ਵਿਆਹ ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ ਮੈਂ ਨਾ ਪੂਰੀ ਅਟਕਾਵਾਂਗੇ ਆਪਣੇ ਵਿਆਹ ਚ ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ ਜਿਹੜੀ ਆ ਗਈ ਉਹੀ ਪੜਾਂਗੇ ਜੀ ਬਾਪੂ ਜੀ ਤੇ ਤੁਹਾਡੇ ਗੰਦੇ ਕੀ ਆ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ ਹਾਂਜੀ అం పోనా ఏక మెం తమే నో చేతా కనేండో పేనా తపా చేతా కనేండో బాకి ఓ పాదనా బోని బోని బోడి బోడి వాం వాం వి కేడి అముగా చెలుగా కే దా ਮੁਗਾ ਚਲਾਉਂਗਾ ਕਿ ਦਾਲ ਚਲਾਉਂਗੇ ਵਿਆਹ ਤੇ ਫਿਰ ਨਹੀਂ ਆਈ 소ਫੀ ਬੰਦੇ ਨਾਲ ਹੀ ਚਲਾਵਾਂਗੇ ਅੱਛਾ ਦਾਲ ਵੀ ਚਲਾਉਂਗੇ ਨਾਲੇ 소ਫੀ ਵੀ ਕਹੀ ਜਾਂਨੇ ਤੇ ਨਹੀਂ ਦਾਲ ਦਾਲ ਅੱਛਾ ਦਾਲ ਹੀ ਚਲਾਉਂਗੇ ਜੀ ਹੁੰਦਾ ਨਾ ਮੁਗਾ ਚਲੂਗਾ ਕਿ ਦਾਲ ਚਲੂਗੀ ਮੁਗਾ ਚਲੂਗਾ ਕਿ ਦਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਵੈਸੇ ਤੁਸੀਂ ਜਿਸ ਤਰ੍ਹਾਂ ਕੀ ਅੱਜ ਕੱਲ ਮੈਰਿਜ ਬਿਊਰੋ ਵੀ ਖੁੱਲੇ ਪਏ ਆ ਤੁਸੀਂ ਭੇਜੀ ਆਪਣੀ ਫੋਟੋ ਵਗੈਰਾ ਕਿਸੇ ਨੂੰ ਕਿਉਂਕਿ ਤੁਹਾਡੇ ਵਰਗੇ ਹੋਰ ਵੀ ਕਈ ਕੁੜੀਆਂ ਨੇ ਨਹੀਂ ਜੀ ਇਹ ਬੇਬੇ ਨਹੀਂ ਮੈਨ ਮੰਨਦੀ ਅੱਛਾ ਜੀ ਕੀ ਕਹਿੰਦੀ ਬੇਬੇ ਤੁਹਾਡੀ ਬੇਬੇ ਆ ਨਹੀਂ ਪੁੱਤ ਇੱਤਿਆਂ ਛੰਨਾਂ ਦਾ ਹੋਏਗਾ ਉੜਵੀ ਤੇ ਅੜਵੀ ਉੜਵੀ ਆਇਆ ਤੇ ਨਹੀਂ ਉੜਵੀ ਹੁਣ ਮੈਂ ਮਾ ਤੈਨੂੰ ਚੰਡਿਆ ਮੈਂ ਕਿ ਕੋਈ ਨਹੀਂ ਮੈਂ ਆਪਣੀ ਨਾ ਜਿੱਥੇ ਮੇਰਾ 2007 ਦਾ ਜਨਮ ਨਾ ਉੱਥੇ ਮੈਂ 2001 ਦਾ ਕੱਢੂ ਫੇਰ ਵਿਆਹ ਨਹੀਂ ਮੈਨੂੰ ਜੀ ਵਿਆਹ ਤਾਂ ਵਾਅਦਾ ਫਿਰ ਕੰਮ ਕਰਨੇ ਪੈਣਾ ਤੁਹਾਨੂੰ ਕੀ ਕੰਮ ਕਰੋਗੇ ਫਿਰ ਤੁਸੀਂ ਤੂੰ ਕਿਉਂਕਿ ਤੁਸੀਂ ਤਾਂ ਤੁਰ ਫੇਰ ਨਹੀਂ ਸਕਦੇ ਵੇਖੋ ਜੀ ਕੰਮ ਲਿਆਂ ਕਰਨੇ ਇਤੋਂ ਵੱਡਾ ਕੰਮ ਮੈਂ ਕਿਹੜਾ ਕਰਾਂ ਜੀ ਹਾਂਜੀ ਕੰਮ ਦਿਆਂ ਕਨੇ ਵਿੜਵਾ ਪੁੰਡਿਆਂ ਤੇ ਜਦੋਂ ਮੈਂ ਕਮੈਂਟ ਪਿਆ ਚੰਗੀ ਤਰ੍ਹਾਂ ਦਿਆਂ ਤਾਂ ਉਹਨਾਂ ਨੂੰ ਪਾ ਮਾਤ ਮੰਦੇ ਮੇਵਾ ਕੋਈ ਨਹੀਂ ਫਿਰ ਆਪਾਂ ਵਿਆਹ ਕਰਾ ਲਾਂਗੇ ਗੱਡੀ ਵੀ ਚਲਾ ਲੈਨੇ ਹੋ ਤੁਸੀਂ ਗੱਡੀ ਤਾਂ ਨਹੀਂ ਢੀ ਆ ਜੀ ਹਾਂਜੀ ਕਿਹੜੀ ਗੱਡੀ ਆ ਤੁਹਾਡੇ ਕੋਲ ਗੱਡੀ ਉਹ ਖੜੀ ਕੱ ਲਈ ਰੰਗ ਰੂਪ ਕਾਇਆ ਉਹਨਾਂ ਦਾ ਰੰਗ ਕਾਇਆ ਵਾ ਤੇ ਉਹ ਖਨੂਟੀ ਵੇਖੋ ਕਿੱਥੇ ਕਿੱਥੇ ਗੇੜੀਆਂ ਕਿੱਥੇ ਕਿੱਥੇ ਫਿਰ ਗੇੜੀਆਂ ਲਾਣੇ ਘਰ ਦੇ ਵਿੱਚ ਗੇੜੀਆਂ ਲਾਣੇ ਜਾਂ ਬਾਹਰ ਫਿਰ ਪਿੰਡ ਦੀਆਂ ਗੇੜੀਆਂ ਵੀ ਲਾਣੇ ਆ ਨਹੀਂ ਉਹ ਵੀ ਬੈਂਟਾਈ ਵੱਢੀ ਦਾ ਕਹਾਂਗੇ ਫੇਰ ਪਿੰਡ ਜਾਇਆ ਕਹਾਂਗੇ ਇੱਧਰ ਤਾਇਆ ਨੇ ਚਲਦੀ ਦਵਾ ਇੰਨਾ ਤਾਇਆ ਨੇ ਚਲਦੀ ਦਾ ਚਾਚਾ ਜੀ ਨੇ ਚਲਦੀ ਦਵਾ ਤੇ ਇਦਾਂ ਇੱਕ ਮਾ ਨਹੀਂ ਰਹੀ ਆ ਫਿਰ ਗਪਾਲ ਜੀ ਜਿਸ ਤਰ੍ਹਾਂ ਤੁਹਾਡੇ ਦਾਦੀ ਦਾਦਾ ਜੀ ਸਿਆਣੇ ਹੋ ਗਏ ਨੇ ਇਹਨਾਂ ਦੀ ਉਮਰ ਹੈ ਬਹਿ ਕੇ ਰੋਟੀ ਪਾਣੀ ਖਾਂਦੀ ਤੁਹਾਨੂੰ ਦੁੱਖ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਆ ਸਾਹਮਦੇ ਪਏ ਨੇ ਵੇਖੋ ਜੀ ਮੈਂ ਬਾਪੂ ਉਹਨਾਂ ਇੱਕ ਜਮੀਨ ਨੇ ਆਉਗੇ ਹਟ ਪੱਠੇ ਦੇ ਹੀ ਉਹਨਾਂ ਮੈਂ ਕਿਹਾ ਬਾਪੂ ਉਹਨਾਂ ਤੇ ਯੂੰ ਬੰ ਕੰਮ ਕਰਨੀ ਨਹੀਂ ਤੂੰ ਇਹ ਰਾਮ ਕਾ ਬਾਪੂ ਆਂਦਾ ਹੁਣ ਮੈਂ ਕੀ ਕਹਾਂ ਪੂਣੇ ਤੇ ਪੈਣੀਆਂ ਮੈਂ ਕਿਹਾ ਮੇ ਆਏ ਕੋਈ ਕੰਮ ਤੋਂ ਉਹਨਾਂ ਦੇ ਮਾਤਾ ਨੂੰ ਵੀ ਕੰਮ ਇੰਦਾ ਖਦੋਣੀ ਬਾਪੂ ਨੂੰ ਵੀ ਕੰਮ ਕਰਾ ਕਰਾਣਾ ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ ਫੇਰ ਜੇ ਮੈਂ ਬੈਕ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ ਜੀ ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੁੰਗੇ ਦਰਸ਼ਕਾਂ ਜਿਹੜੇ ਲੋਕ ਤੁਹਾਨੂੰ ਬੈਡ ਕਮੈਂਟ ਕਰਦੇ ਨੇ ਜਾਂ ਵੇ ਕੋ ਮਾਤਾ ਜੀ ਜੋ ਕੱਦਾ ਚੰਗਾ ਕੱਦਾ ਬਾਕੀ ਤੂੰ ਹੀ ਇਦਾਂ ਕਮੈਂਟ ਕਹੋਗੇ ਮਾਰੇ ਠੀਕ ਆ ਜੀ ਤੇ ਇਦਾਂ ਕੁਝ ਨਹੀਂ ਬਣਾ ਮੈਂ ਮੈਂ ਕੈਨ ਮੋੜਾ ਨਹੀਂ ਕਹਿੰਦਾਂ ਮੈਂ ਕੈਨ ਮੋੜਾ ਨਹੀਂ ਕਹਿੰਦਾਂ ਨਾ ਮੈਂ ਕਹਿਣਾ ਹੀ ਆ ਜੋ ਮर्जी ਕਹੀ ਜਾਓ ਮੈਂ ਆਪਣਾ ਕੰਮ ਰਖਣਾ ਖਿੱਚ ਕੇ ਠੀਕ ਆ ਜੀ ਬਾਕੀ ਮਾਤਾ ਜੀ ਨਾਲ ਵੀ ਤੂੰ ਮੜੀ-ਮੁਟੀ ਕੰਨੋ ਗੱਲਬਾਤ ਜੀ ਬਿਲਕੁਲ ਹਰगोपाल ਦੇ ਦਾਜੀ ਦਾਦੀ ਜੀ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਾਂਗੇ ਦਾਦੀ ਜੀ ਆਜੋ ਇੱਧਰ ਬਾਜੀ ਇੱਕ ਮਰਜੀ ਨਹੀਂ ਦੋ ਦੀ ਗੱਲਾਂ ਉਹ ਦਾਦੀ ਜੀ ਤੁਹਾਡੇ ਕਹਿੰਦੇ ਮੈਂ ਗੱਲ ਹੀ ਨਹੀਂ ਕਰਨੀ ਮਾਤਾ ਜੀ ਠੀਕ ਨਹੀਂ ਨਾ ਅੱਜ ਅੱਛਾ ਜੀ ਅੱਜ ਡੋਕ ਕੰਨੋ ਡੋਕ ਨਹੀਂ ਉਹ ਕੀ ਗੱਲਾਂ ਕਰਨੀਆਂ ਫਿਰ ਦਾਦੀ ਨੂੰ ਵੀ ਮਜ਼ਾਕ ਹੋ ਜਵੇ ਫਿਰ ਉਹ ਦਾਦੀ ਵੀ ਤੁਹਾਡੀ ਆ ਗਈ ਆ ਫਿਰ ਨਹੀਂ ਦਾਦੀ ਮਜ਼ਾਕ ਨਹੀਂ ਆ ਦਾਦੀ ਠੀਕ ਨਹੀਂ ਆ ਅੱਛਾ ਠੀਕ ਨਹੀਂ ਤਾਂ ਨਹੀਂ ਮਜ਼ਾਕ ਕਰਨ ਨਹੀਂ ਦਾਦੀ ਨੂੰ ਨਹੀਂ ਮਜ਼ਾਕ ਆਈ ਦਾ ਦਾਦੀ ਗਾਲਾਂ ਕੱਢਦੀ ਤੁਹਾਨੂੰ ਫਿਰ ਗਾਣਾ ਤੇ ਨਹੀਂ ਕਰਦੀ ਜਦੋਂ ਵਿਆਹ ਦੀ ਗੱਲ ਕਹਿੰਦਾ ਉਹੋ ਕਰਦੀ ਏ ਅੱਛਾ ਠੀਕੰਦੀ ਦਾਦੀ ਫੇਰ ਉਹਦਾ ਤੋਂ ਮੈਂ ਸਮਝਾ ਉਹਨਾਂ ਨੂੰ ਮੁੰਡਾ ਵਿਆਹ ਦੇ ਮੁੰਡੇ ਦੀ ਉਮਰ ਹੋਈ ਵੀ ਹੋਣਾਈ ਅੱਛਾ ਜੀ ਦਾਦੀ ਜੀ ਉਹ ਕਹਿੰਦਾ ਮੁੰਡਾ ਵਿਆਹ ਦੋ ਮੁੰਡੇ ਦੀ ਉਮਰ ਹੋਈ ਪਈ ਆ ਹਾਂ ਜੀ ਅਈ ਤੇ ਵੀਰ ਜੀ ਇਹੋ ਹੀ ਆਨੇ ਆ ਤੁਹਾਡਾ ਵੀਰਾਂ ਦਾ ਪਹਿਣਾ ਦਾ ਘਰ ਆਏ ਦਾ ਧੰਨਵਾਦ ਕਰਦੇ ਹਾਂ ਬਹੁਤ-ਬਹੁਤ ਸਾਨੂੰ ਚਾਵਾ ਮੈਂ ਇਹੋ ਆਨੀ ਆ ਪੀ ਤੋਰ ਪਵੇ ਕਿ ਤੇ ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੋਰ ਪੇਂ ਕਹਿੰਨਾ ਮੈਂ ਉਸ ਦਿਨ ਤੈਨੂੰ ਵਿਆਹ ਦੂੰਗੀ ਇੱਕ ਤੇ ਇਹ ਮੰਜੀ ਤੇ ਬੈਠਾ ਮੁੜ ਕੇ ਹੋ ਰਿਹਾ ਹੋ ਜੀ ਆ ਗਈ ਤੇ ਮੈਂ ਅਸੀਂ ਕਿਦਾਂ ਸੰਭਾਂਗੇ ਨਹੀਂ ਉਹ ਟੋਡੀ ਫੇੜੀ ਨਹੀਂ ਆਵਾਂਗੇ ਆਪਾਂ ਨਹੀਂ ਆਵਾਂਗੇ ਟੋਡੀ ਫੋੜੀ ਭਾਵੇਂ ਕਾਦਰ ਤੇ ਛੋਟੀ ਹੋਵੇ ਅਪਣੀ ਆਵਾਂਗੇ ਟੋਡੀ ਫੇੜੀ ਜੀ ਸੋ ਲਾਸਟ ਦੇ ਵਿੱਚ ਬਾਪੂ ਜੀ ਕੁਝ ਕਹਿਣਾ ਚਾਹੂਗੇ ਦਰਸ਼ਕਾਂ ਨੂੰ ਤੁਸੀਂ ਜਿਹੜੇ ਲੋਕ ਇਹਨੂੰ ਬੈਡ ਕਮੈਂਟ ਕਰਦੇ ਨੇ ਵੇਖੋ ਜੀ ਇਹਦੇ ਮੂਰਖ ਜਿਹੜੇ ਇਦਾਂ ਮਤਲਬ ਕਮੈਂਟ ਕਰਦੇ ਆ ਮਾੜੇ ਕਮੈਂਟ ਕਰਦੇ ਨਹੀਂ ਕਰਨੇ ਚਾਹੀਦੇ ਇੱਕ ਦਿਓ ਬੱਚਾ ਆਪਣਾ ਕੰਮ ਲੈ ਕੇ ਚੱਲਣ ਦਾ ਤੌਰ ਫਿਰ ਹੋ ਸਕਦਾ ਨਹੀਂ ਪੜਿਆ ਵੀ ਨਹੀਂ ਗਾ ਜਿਹੜਾ ਪੜ੍ਹ ਹੋ ਕੇ ਵੀ ਇਹਨਾਂ ਮਤਲਬ ਦਿਆ ਕਰਨ ਦੇ ਇਹਨਾਂ ਨੂੰ ਨਹੀਂ ਇਹੋ ਜੀ ਗੱਲ ਕਰਨੀ ਚਾਹੀਦੀ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਅਸੀਂ ਇਹੋ ਆਖਾਂਗੇ ਚਲੋ ਉਹਨਾਂ ਦੇ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਇਸੇ ਕੰਮ ਹੀ ਲਾਇਆ ਹੋਵੇ ਤੁਸੀਂ ਬਦਨਾਮੀ ਕਰਨੀ ਆ ਕੇ ਨਾ ਕੇ ਦੀ ਅਸੀਂ ਇਹੋ ਕੋਈ ਕਹਿਣਾ ਚਾਹੁੰਦੇ ਆ ਜੀ ਨਹੀਂ ਇਹਨਾਂ ਨੂੰ ਕਹਿਣਾ ਚਾਹੀਦਾ ਕੀ ਕਹਿ ਰਹੀ ਸਕੇ ਤੁਸੀਂ ਬਾਕੀ ਮੈਂ ਤਾਂ 100 ਬੰਦਾ ਮੜਾ ਹੋਗਾ ਨਾ ਉਹ ਤੋਂ ਇੱਕੋ ਵੀ ਚੰਗਾ ਨਿਕਲੋ ਆਵੇ ਤਾਂ ਉਹ ਵੀ ਛੋਟੇ ਬਣਦਾ ਜੀ ਮਤੈ ਤੁਹਾਡੀ ਇੰਨੀ ਸਿਆਣੀ ਉਮਰ ਹੋ ਗਈ ਹੈ ਚੱਕਨ ਥੱਲਨ ਦੇ ਵਿੱਚ ਕਿੰਨੀ ਕੋਖ ਤੁਹਾਨੂੰ ਹੁੰਦੀ ਹੈ ਵੀ ਜੀ ਸਾਨੂੰ ਅਹੀਂ ਐਡਾ ਮਹਿਸੂਸ ਨਹੀਂ ਕਿ ਕਰਦੇ ਜੀ ਮਾਲਕ ਨੇ ਇਸ ਤਰ੍ਹਾਂ ਕੀਤਾ ਹੀ ਮੈਨੂੰ ਇਦਾਂ ਕਰਾਂਗੇ ਦਾ ਮਾਨ ਕਿੱਥੇ ਜਾਊਗਾ ਅਹੀਂ ਇਹਨੂੰ ਚੰਗਿਆਂ ਨਾਲ ਵੀ ਵਾਧ ਰੱਖ ਕੇ ਕਰਦੇ ਚਲੋ ਹੁਣੇ ਸੁਖ ਨਾ ਸਰੀਰ ਦੇ ਮੜੇ ਜੇ ਭਾਰੇ ਹੋ ਗਏ ਆ ਵੀ ਮੇਰੇ ਕੋ ਘੱਟ ਹੁੰਦੇ ਆ ਜਿਹੜਾ ਵੀ ਘਰ ਦੇ ਵਿੱਚ ਜੀ ਇਹਨੂੰ ਇਸ ਤਰ੍ਹਾਂ ਕਰ ਦਿੰਦੇ ਚਾਚੀ ਆ ਮੰਮੀ ਡੈਡੀ ਇਹਨਾਂ ਦਾਦਾ ਜੀ ਕਰ ਦਿੰਦੇ ਹਾਂਜੀ ਹਰਗੋਪਾਲ ਜੀ ਫਿਰ ਜਾਂਦੇ ਜਾਂਦੇ ਇੱਕ ਸ਼ਾਇਰੀ ਹੋਈ ਵੇ ਫਿਰ ਹਾਂਜੀ ਸਹੀ ਸੁਣੋ ਨਾ ਮੈਂ ਅਛਤਾਦ ਮੈਂ ਇੱਕ ਅਛਤਾਦ ਮੈਂ ਪੋਤਾ ਬੱਬਾ ਸ਼ਿਆਂ ਦਾ ਗਿੱਦੜਾ ਟੋਡਾ ਕਿੱਥੇ ਦਾਦਿਆਂ ਮਿਤਵਾ ਇੱਕ ਗਿੱਦੜਾਂ ਦੇ ਮੂੰਹ ਬੰਦ ਕਰਦੇ ਆ ਸੱਚੇ ਬੰਦੇ ਦੇ ਗੜੀ ਬੰਦੇ ਬੜੇ ਡੋੜਿਆ ਅਸੀਂ ਮਿਤਵਾ ਛੱਤੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਜੀ ਹਰਗੋਪਾਲ ਜੀ ਦੇ ਨਾਲ ਗੱਲਬਾਤ ਕੀਤੀ ਉਹਦੀ ਦਾਦੀ ਦਾਦੇ ਦੇ ਨਾਲ ਗੱਲਬਾਤ ਕੀਤੀ ਹਰਗੋਪਾਲ ਦੀ ਸਾਰੀ ਜ਼ਿੰਦਗੀ ਦੀ ਕਹਾਣੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਜੁੜੇ ਰਹੋ ਆਵਾਮ ਮੀਡੀਆ ਦੇ ਨਾਲ